ਕਿਹਦਾ ਫੋਨ ਆ ਗਿਆ ਸ਼ੰਮੀ ਦਾ? ਕੀ ਕਹਿੰਦੀ ਐ ਇਹ ਵੀ ਸੁਣ ਲੈ ਇਹਦੀ ਗੱਲ। ਹੈਲੋ।
ਹੈਲੋ
ਹਾਂਜੀ ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕੀ ਕਰਦੀ ਪਈ ਆ?
ਬਸ ਕੁਛ ਨੀ ਏਦਾਂ ਹੀ ਵਿਹੜੇ 'ਚ ਬਹਿ ਕੇ ਅੱਜ ਮੀਂਹ ਦਾ ਨਜ਼ਾਰਾ ਲੈਣ ਦੀ ਮੌਸਮ ਬਹੁਤ ਸੋਹਣਾ ਸੀਗਾ ਤੇ ਵਿਹੜੇ 'ਚ ਬੈਠੀ ਉਹ ਸਾਹਮਣੇ ਪੌੜੀਆਂ ਤੇ।
ਆ ਸਾਡੇ ਵੀ ਸਵੇਰੇ ਆਇਆ ਸੀ ਮੀਂਹ ਹੁਣ ਤੇ ਚੱਲ ਲੱਗਾ ਭੜਕਾ ਜਿਹਾ ਬੜੀ ਵਧੀਆ ਹੁਣ ਤੇ ਮੌਸਮ ਹੋ ਗਿਆ ਈ। ਮੈਂ ਵੀ ਹੁਣੇ ਬਾਜ਼ਾਰੋਂ ਤੁਰੀ ਆਉਣ ਡਈ ਆ ਸੂਟ ਸਾਟ ਆਪਣਾ ਲੈ ਕੇ ਆਈ ਰੱਖੜੀ ਵਾਸਤੇ।
ਲੈ ਵੀ ਆਈ ਆ?
ਤੇ ਹੋਰ ਮੇਰਾ ਸੂਟ ਆਇਆ ਸੀ ਪਚਵੰਜਾ ਸੌ ਦਾ ਮੈਂ ਫਿਰ ਨਾਲ ਹੀ ਸੀਨੇ ਦੇ ਆਈ ਟੇਲਰ ਨੂੰ। ਮੈਂ ਕਿਹਾ ਸੀਂਦੇ ਮੈਂ ਨਾ ਛੇਤੀ ਛੇਤੀ ਰੱਖੜੀ ਤੇ ਜਾਣਾ ਈ ਤੇ ਮੈਂ ਕਿਹਾ ਨਾਲ ਕਾਜੂ ਕਤਰੀ ਦਾ ਡੱਬਾ ਲੈ ਜਾਂਗੇ ਤੇ ਰੱਖੜੀਆਂ ਮੈਂ ਚਾਂਦੀ ਦੀਆਂ ਅੱਜ ਸ਼ਾਮੀ ਜਾ ਕੇ ਫੜ ਲਿਆਉਣੀਆਂ ਵਾ ਮੇਰੀ ਇਧਰੋਂ ਪੂਰੀ ਤਿਆਰੀ ਆ।
ਅੱਛਾ। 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 ਅੱਛਾ।
ਮੈਂ ਤੈਨੂੰ ਪੁੱਛਣਾ ਸੀ ਕੀ ਹਿਸਾਬ ਕਿਤਾਬ ਤੇਰਾ ਰੱਖੜੀ ਦੀ ਤਿਆਰੀ ਕੀਤੀ ਕਿ ਨਹੀਂ?
ਰੱਖੜੀ ਦੀ ਕੀ ਤਿਆਰੀ ਕਰਨੀ ਹੈ ਰੱਖੜੀ ਕਿੱਦਣ ਜਾਣਾ ਤੁਸੀਂ ਲੈ ਕੇ?
ਐ ਸ਼ਦੈਣ ਹੋ ਗਈ ਦੱਸ ਰੱਖੜੀ ਤੇ ਆਈ ਖੜੀ ਹੋਰ ਦੋ ਚਾਰ ਦਿਨ ਆ ਤੇ ਤੂੰ ਕੋਈ ਤਿਆਰੀ ਤੁਰੀ ਨੀ ਕੀਤੀ ਕੋਈ ਸੂਟ ਸਾਟ ਨਵਾਂ ਨੀ ਬਣਾਇਆ ਤੂੰ?
ਅੜੀਏ ਤਿਆਰੀ ਕਾਹਦੀ ਕਰਨੀ ਆ ਸੂਟ ਆ ਸੂਟ ਹੈਗੇ ਸਹੀ ਉਹ ਪਾ ਲੂੰਗੀ ਉਹ ਸੂਟ ਨਵਾਂ ਮੈਂ ਨੀ ਕੋਈ ਨਵਾਂ ਬਣਾਇਆ ਅੜੀਏ। ਤੂੰ ਨਵਾਂ?
ਨੀ ਜਾ ਨੀ ਤੂੰ ਤੇ ਜਦੋਂ ਕੋਈ ਦਿਨ ਤਿਉਹਾਰ ਹੋਵੇ ਤੂੰ ਪ- ਪਿਛਲੇ ਪੁਰਾਣੇ ਹੀ ਸੂਟ ਪਾ ਪੂ ਕੇ ਤੇ ਆ ਜੰਨੀ ਆ ਮੈਂ ਹਰ ਵਾਰੀ ਲਾਗੇ ਨਵਾਂ ਪਾਇਆ ਹੁੰਦਾ ਵਾ ਅਗਲੇ ਚੱਜ ਦਾ ਕੱਪੜਾ ਪਾ ਲਿਆ ਕਰ ਤੇਰੇ ਘਰ ਵਾਲੇ ਦੀ ਕਿਤੇ ਤਨਖਾਹ ਘੱਟ ਤੇ ਨਹੀਂ ਆ ਓਦਾਂ ਹੀ ਬਸ ਸੂਟ ਪਾਉਣਾ ਤੇ ਵਿਖਾਉਣਾ ਹੁੰਦਾ ਵਾ। ਮੇਰੀ ਗੱਲ ਸੁਣਨ ਵਾਲੇ ਆ ਜਿਹੜੇ ਸਹੁਰੇ ਹੁੰਦੇ ਆ ਨਾ ਇਹ ਏਦਾਂ ਦੇ ਹੀ ਹੁੰਦੇ ਨੇ ਕੰਜਰ ਆ ਕਲੇਸ਼ ਪਾਇਆ ਕਰ ਘਰ ਚੰਗਾ ਕਿਹਾ ਕਰ ਮੈਨੂੰ ਸੂਟ ਸਾਟ ਬਣਾ ਕੇ ਦਿਓ ਕੰਮ ਕਰਨ ਨੂੰ ਤੂੰ ਚੰਗੀ ਭਲੀ।
ਹਮ, ਨਹੀਂ ਬ- ਮੈਂ ਮੇਰੀ ਗੱਲ ਸੁਣ ਭੈਣ ਪਤਾ ਕੀ ਯਾਰ ਕੀ ਸਾਡਾ ਹੱਥ ਬੜਾ ਤੰਗ ਆ ਅੜੀਏ ਤਾਂ ਕਰਕੇ ਮੈਂ ਨਹੀਂ ਤੰਗ ਕਰਨ ਦੀ ਇਹਨਾਂ ਨੂੰ ਵੀ ਥੋੜਾ ਨਾ ਹੱਥ ਟਾਈਟ ਆ ਕੋਈ ਨੀ ਸੂਟ ਮੈਂ ਪੁਰਾਣਾ ਹੀ ਪਾ ਜਾਣਾ ਵਾ ਕੋਈ ਨੀ ਤੂੰ ਨਾ ਚਿੰਤਾ ਕਰ।
ਇੱਕ ਤਾਂ ਤੂੰ ਸੱਚ ਪੁੱਤ ਬੜੀ ਬਣ ਜੰਨੀ ਆ ਐ ਕਦੇ ਹਾਂ ਗੱਲ ਚ ਗੂਠ ਕਹਿ ਮੈਨੂੰ ਨਵਾਂ ਸੂਟ ਸਵਾ ਕੇ ਦੋ ਬਹੁਤਾ ਨੀ ਤੇ ਚੱਲ ਤਿੰਨ ਕੁ ਹਜ਼ਾਰ ਦਾ ਤੇ ਬਣਾ ਚੱਜ ਨਾਲ ਪਾ ਪੂ ਕੇ ਜਾਈ ਸਾਲ ਬਾਅਦ ਤੇ ਕਿਤੇ ਰੱਖੜੀ ਆਉਣੀ ਹੁੰਦੀ ਆ ਤੇ ਨਾਲੇ ਮੇਰੀ ਗੱਲ ਸੁਣ ਲੈ ਰੱਖੜੀਆਂ ਵੀ ਚੱਜ ਦੀਆਂ ਖੜੀ।
ਅੜੀਏ ਵੇ ਮੇਰੀ ਗੱਲ ਸੁਣ ਭੈਣ ਤੂੰ ਏਦਾਂ ਨਾ ਨਾ ਕਹਿ ਫਿਰ ਹੁਣ ਜਿੱਦਾਂ ਵੀ ਕੇਕ ਮੇਰੇ ਕੋ ਬਣਦਾ ਸਰਦਾ ਉਦਾਂ ਹੀ ਲੈ ਕੇ ਜਾਊਂਗੀ ਹੁਣ ਕੀ ਕਰਾਂ ਫਿਰ ਹੁਣ ਆਪਣਾ ਘਰ ਵੀ ਤੇ ਵੇਖੂੰਗੀ।
ਕਿ ਤੂੰ ਸਿਆਣੀ ਬੜੀ ਬਣ ਜੰਨੀ ਆ ਆਪਣਾ ਘਰ ਹੀ ਵਹਿੰਦੀ ਰਿਹਾ ਕਰ ਬੰਦਾ ਸੱਸ ਨੂੰ ਘਰ ਵਾਲੀ ਨੂੰ ਕਹੂਗਾ ਤੇ ਫੇਰ ਹੀ ਅਗਲੇ ਆਖੇ ਲੱਗਣਗੇ ਜਦ ਤੂੰ ਹੀ ਕਹਿ ਦੇਂਗੀ ਹਾਂ ਮੈਂ ਇਹੋ ਹੀ ਲੈ ਜੰਨੀ ਆ ਇਹੋ ਹੀ ਪੁਰਾਣਾ ਸੂਟ ਪਾ।
ਨਹੀਂ ਕੋਈ ਨੀ ਭੈਣ ਚੱਲ ਮੈਂ ਨਾ ਏਦਾਂ ਕਰਦੀ ਆ ਪੁੱਛ ਕੇ ਵੇਖਦੀ ਆ ਕੀ ਕਹਿੰਦੇ ਆ ਹਨਾ ਗੱਲ ਕਰਕੇ ਵੇਖ ਲੈਨੀ ਆ ਜੇ ਮੰਨੇ ਤੇ।
ਪੁੱਛ ਪੁੱਛ ਐਰਕਾ ਤੂੰ ਪੁੱਛ ਤੇ ਚੱਜ ਦਾ ਸੂਟ ਬਣਾ ਬਹੁਤਾ ਨੀ ਤਾਂ ਢਾਈ ਤਿੰਨ ਹਜ਼ਾਰ ਦਾ ਹੀ ਬਣਾ ਲਾ ਚੱਜ ਦਾ ਪਾ ਕੇ ਆਵੀਂ ਚੰਗਾ। ਆਹੋ ਮੈਚਿੰਗ ਕਰਾਂਗੇ ਦੋਵੇਂ ਜਾਣੇ।
ਨਹੀਂ ਫਿਰ ਮੈਨੂੰ ਵੀ ਮੈਨੂੰ ਵੀ ਫੀਲ ਹੁੰਦਾ ਵਾ ਜਦੋਂ ਤੁਸੀਂ ਸਾਰੀਆਂ ਨਵੇਂ ਸੂਟ ਪਾ ਕੇ ਆਉਂਦੀਆਂ ਮੈਨੂੰ ਵੀ ਹੁੰਦਾ ਮੈਂ ਵੀ ਨਵਾਂ ਸੂਟ ਪਾਵਾਂ ਹਨਾ ਪਰ ਕੀ ਕਰਾਂ ਤੈਨੂੰ ਪਤਾ ਹੁਣ ਉਸੇ ਹਿਸਾਬ ਦਾ ਖਰਚਾ ਵਾ ਕੀ ਕਰਾਂ ਮੈਂ ਉਹਨੇ ਕਿ ਫਿਰ ਸਾਰਨਾ ਪੈਂਦਾ ਉਹਨੇ ਕੁ ਵਿੱਚ ਕਿੱਥੋਂ ਫਿਰ ਇੰਨੇ ਪੈਸੇ ਲੈ ਕੇ ਆਵਾਂ ਹਨਾ।
ਨੀ ਭੈਣਾ ਦਿਨ ਤਿਉਹਾਰ ਕਿਹੜੇ ਰੋਜ਼ ਆਉਂਦੇ ਆ ਸਾਲ ਬਾਅਦ ਕਿਤੇ ਰੱਖੜੀ ਦਾ ਤਿਉਹਾਰ ਆਉਂਦਾ ਵਾ ਹੈ ਅਸੀਂ ਕਿਤੇ ਕਿਤੇ ਰੋਜ਼ ਰੱਖੜੀਆਂ ਕਿਤੇ ਲੈ ਕੇ ਜਾਣੀਆਂ ਵਾ ਕਦੀ ਕਿਤੇ ਹੀ ਖੜਨੀਆਂ ਪਹਿਲਾਂ ਇਹ ਗੱਲੋਂ ਤੇਰਾ ਭਾਜੀ ਵਾਲਾ ਕਿੰਨਾ ਚੰਗਾ ਈ ਜੇ ਮੈਂ ਪੰਜ ਮੰਗਾ ਨਾ ਤੇ ਦਸ ਮੇਰੇ ਹੱਥ ਦਿੰਦਾ ਤੇ ਜੇ ਮੈਂ ਦਸ ਮੰਗਾ ਤੇ ਅਗਲਾ ਵੀਹ ਦਿੰਦਾ ਏਟੀਐਮ ਮੇਰੇ ਕੋਲ।
ਤੇ ਕਿੱਦਾਂ
ਪਿਆ ਇੱਕ ਨਾਲ ਸਾਨੂੰ ਤਾਂ ਕੋਈ ਪਰਵਾਹ ਹੀ ਨਹੀਂ ਹੈਗੀ ਭਲਾ ਤੈਨੂੰ ਪਤਾ ਸਾਡੇ ਤੇ ਹੱਥ ਸੌਖਾ 2.5 ਲੱਖ ਤੇਰੇ ਭਾਜੀ ਦੀ ਤਨਖਾਹ ਹੈਗੀ ਆ ਤੇ ਸੌਖਾ ਨਾਲ ਪੈਲੀ ਬੰਨਾ ਵੀ ਬਥੇਰਾ ਵਾ।
ਤਾਈਏ ਭੈਣ ਫਿਰ ਤਾਈਏ ਤੈਨੂੰ ਕਹਿਣ ਡਈ ਆ ਹੁਣ ਆਪਣੀ ਆਪਣੀ ਕਿਸਮਤ ਆ ਭੈਣਾ ਹੁਣ ਤੂੰ ਵਧੀਆ ਘਰ ਵਿਆਹੀ ਆ ਤੇ ਹੁਣ ਮੈਂ ਕੀ ਕਰ ਸਕਦੀ ਇਹਦੇ ਵਿੱਚ ਹਨਾ ਚੱਲ ਵਧੀਆ ਕੋਈ ਨੀ ਮੈਂ ਚੱਲ ਕਰਦੀ ਆ ਗੱਲ ਫਿਰ ਅੜੀਏ ਰੱਖ ਫੋਨ ਫਿਰ ਮੈਂ ਪੁੱਛਦੀ ਆ ਕੀ ਆਂਦੇ ਆ ਮੈਨੂੰ।
ਆ ਚੱਲ ਸੋਹਣੀ ਬੜੀ ਰੱਖੜੀ ਲੈ ਕੇ ਆਈ ਤੈਨੂੰ ਮੈਂ ਇਹੋ ਹੀ ਸਮਝਾਉਣਾ ਸੀ ਸੂਟ ਵੀ ਚੱਜ ਦਾ ਪਾ ਕੇ ਆਵੀਂ ਤੇ ਡੱਬਾ ਵੀ ਦੇਸੀ ਘਿਓ ਦਾ ਲੈ ਕੇ ਆਵੀਂ ਦੂਜਾ ਡੱਬਾ ਲੈ ਆਵੀਂ ਆ ਮੈਂ ਵੇਲਾ ਕਾਜੂ ਕਤਰੀ ਖੜਨੀ ਆ।
ਜਾਣਾ ਕਿੱਦਣ ਸ਼ੁੱਕਰਵਾਰ ਜਾਣਾ ਵਾ?
ਹਾਂ ਸ਼ੁੱਕਰਵਾਰ ਜਾਣਾ ਈ ਤੂੰ ਵੀ ਆ ਜੀ ਤੇ ਮੈਂ ਉੱਥੇ ਪਹੁੰਚੂਗੀ ਤੇ ਐ ਭਾਜੀ ਤੇਰੇ ਦੇ ਨਾਲ ਹੀ
ਚੱਲ ਠੀਕ ਆ ਫਿਰ ਹੈਂ।
ਚੱਲ ਠੀਕ ਆ ਓਕੇ ਬਾਏ।
ਓਕੇ।
ਚੱਲ ਦੱਸਦਾ
ਕਵਲ ਲੱਗੀ ਕੋਈ ਤੋਰੀ ਤਾਰੀ?
ਤੋਰੀਆਂ ਇਸ ਤਰ੍ਹਾਂ ਹੀ ਆ ਕਿਤੇ ਫੁੱਲ ਫਲ ਪਏ ਆ।
ਅੱਛਾ ਲੱਗੀਆਂ ਨੀ
ਨਾ ਲੱਗੀ ਲੁੱਗੀ ਨਹੀਂ ਕੋਈ ਵੀ ਅਜੇ।
ਅੱਛਾ।
ਫੋਨ ਕਿਹਦਾ ਆਉਣ ਡਿਆ?
ਭੈਣ ਦਾ ਹੀਗਾ।
ਕੀ?
ਮੈਂ ਕਿਹਾ ਉਹ ਨਾ ਸਾਰੇ ਕਹਿੰਦੇ ਰੱਖੜੀ ਲੈ ਕੇ ਜਾਣਾ ਤੇ ਸੂਟ ਬਣਾ ਦੋ ਹਾਂ ਇੱਕ।
ਰਾਜ ਅਜੇ ਤੇ ਆਪਣਾ 28 ਤਰੀਕ ਹੋਈ ਆ ਅਜੇ। ਤੇ ਫਿਰ ਵੇਹਨੇ ਆ ਤਨਖਾਹ ਆਉਂਦੀ ਆ ਫਿਰ ਵੇਹਨੇ ਆ ਹਿਸਾਬ ਕਿਤਾਬ ਲਾ ਕੇ ਕੀ ਬਣਦਾ।
ਥੋੜੇ ਦੇ ਦੋ ਦੋ ਤਿੰਨ ਕੁ ਹਜ਼ਾਰ ਰੁਪਇਆ ਦੇ ਦੋ ਤਿੰਨ ਕੁ ਹਜ਼ਾਰ ਛਾਪ ਲੂੰਗੀ ਮੈਂ।
ਚੱਲ ਤਨਖਾਹ ਮਿਲਦੀ ਹੈ ਤੇ ਫਿਰ ਕਰਦੇ ਆ ਹਿਸਾਬ ਕਿਤਾਬ ਫਿਰ ਬਾਅਦ ਚ ਵੇਹਨੇ ਆ।
ਪਰ ਮੁੜ ਕੇ ਕਵਲ ਤਨਖਾਹ ਜਦੋਂ ਮਿਲੀ ਉਹ ਤੋਂ ਬਾਅਦ ਵਿੱਚ ਤੇ ਫਿਰ ਫਿਰ ਮੈਂ ਕੀ ਕਰੂੰਗੀ ਫਿਰ ਉਹ ਵ- ਵ- ਅੱਠ ਸੱਤ ਅੱਠ ਨੂੰ ਤਾਂ ਰੱਖੜੀ ਫਿਰ ਮੈਂ ਸਿਉਣਾ ਸੂਟ ਸਵਾਉਣਾ ਵੀ ਆ ਨਾ ਮੈਂ ਕੀ ਕਰੂੰਗੀ ਫਿਰ।
ਚੱਲ ਕੋਈ ਗੱਲ ਨਹੀਂ ਮੈਂ ਦੱਸਦਾ ਮੈਂ ਪੈਸਿਆਂ ਦਾ ਹਿਸਾਬ ਕਿਤਾਬ ਲਾ ਕੇ ਦੱਸਦਾ ਕਿ ਕੀ ਬਣਦਾ ਫਿਰ ਉਸ ਹਿਸਾਬ ਨਾਲ ਕਰ ਲਾਂਗੇ।
ਮੈਨੂੰ ਕੀ ਤੁਹਾਡੇ ਕੋਲ ਇੰਨੇ ਕੁ ਪੈਸੇ ਨਹੀਂ ਹੈਗੇ ਦੇ ਦੋ ਇੱਕ ਸੂਟ ਲਈ ਪੈਸੇ।
ਉਹ ਇੰਨੇ ਕੁ ਕੋਲ ਜੋ ਹੁਣ ਹੋਰ ਖਰਚੇ ਬਥੇਰੇ ਪੈਂਦੇ ਆ ਫਿਰ ਤਾਂ ਕਰਕੇ ਫਿਰ ਕੋਈ ਨਹੀਂ ਕਰ ਲਾਂਗੇ।
ਨਹੀਂ ਫਿਰ ਮੈਂ ਹੁਣ ਕੀ ਕਰਾਂ ਵੀ? ਕਵਲ ਕੀ ਇੱਕ ਹੀ ਮੰਗਣ ਡਈ ਮੈਂ ਕਿਹੜੀ ਜ਼ਿਆਦਾ ਮੰਗਣ ਡਈ ਆ ਤੁਹਾਡੇ ਕੋਲ ਇੱਕ ਹੀ ਸੂਟ ਕਹਿਣ ਡਈ ਲੈ ਦੋ ਹਾਂ।
ਉਹ ਕੋਈ ਗੱਲ ਨਹੀਂ ਤੈਨੂੰ ਕਹਿ ਤਾ ਕਿ ਲੈ ਦਿੰਨੇ ਆ ਹੁਣ ਤਨਖਾਹ ਮਿਲਦੀ ਹੈ ਤੇ ਫੇਰ ਹੀ ਆ ਨਾ।
ਲੈ ਕਦੋਂ ਦਿੰਨੇ ਆ 7-8 ਤਰੀਕ ਨੂੰ ਰੱਖੜੀ ਮੈਂ ਸਵਾਉਣਾ ਨਹੀਂ ਮੁੜ ਕੇ ਮੈਂ ਕਿਹੜੇ ਵੇਲੇ ਸੀਣਾ ਵਾ।
ਚੱਲ ਮੈਨੂੰ ਹੁਣ ਡਿਊਟੀ ਤੇ ਜਾਣ ਤੇ ਫਿਰ ਬਾਅਦ ਚ ਵੇਖਦਾ ਮੈਂ ਹਿਸਾਬ ਕਿਤਾਬ ਆ ਕੇ ਵੀ ਕੀ ਬਣਦਾ ਫਿਰ ਵੀ ਤੈਨੂੰ ਦੱਸ ਦਿਆਂਗੇ।
ਆਹ ਨੀ ਨਾ ਗੱਲ ਹੈਗੀ ਤੁਸੀਂ ਇੱਕ ਯਾਰ
ਤੇ ਹੁਣ ਮੈਂ ਡਿਊਟੀ ਜਾਣਾ ਆ ਹੁਣ ਨਹੀਂ ਮੈਂ ਫਿਰ
ਡਿਊਟੀ ਜਾਣਾ ਤੇ ਤੁਸੀਂ ਆਹ ਗੱਲ ਥੋੜਾ ਹੁੰਦੀ ਇੱਕ ਸੂਟ ਲੈ ਕੇ ਦੇ ਦਿਓ ਹਾਂ ਵੀ ਦੇ ਨਹੀਂ ਸਕਦੇ ਤੁਸੀਂ ਇੱਕ ਸੂਟ।
ਕੋਈ ਨਹੀਂ ਲੈ ਦਿਆਂਗੇ।
ਠੀਕ ਹੈ। ਮੈਂ ਮੈਂ ਵੀ ਨਹੀਂ ਕੁਝ ਅੱਜ ਬਣਾਉਣਾ ਸਬਜ਼ੀ ਸੁਬਜੀ ਖਸਮਾਂ ਨੂੰ ਖਾਏ ਮੈਨੂੰ ਵੀ ਜਦੋਂ ਮੇਰੇ ਸੂਟ ਹੈ ਨਹੀਂ ਤੇ ਮੈਂ ਕੁਛ ਨਹੀਂ ਕਰਨਾ। ਆਹੋ ਕਿਉਂਕਿ ਬਥੇਰਾ ਕਰ ਕਰਕੇ ਵੇਖ ਲਿਆ ਕਿਹੜਾ ਇਹਨਾਂ ਨੂੰ ਲੱਗਦੀ ਹੈ, ਇੱਕ ਸੂਟ ਹੀ ਕਿਹਾ ਵਾ ਉਹ ਭੈਣ ਵੀ ਤੇ ਹੈਗੀ ਜਿਹੜੀ ਇੰਨੇ ਇੰਨੇ ਮਹਿੰਗੇ ਸੂਟ ਪਾਉਣ ਡਈ ਹੈ। ਇੱਕ ਤਿੰਨ ਹਜ਼ਾਰ ਦਾ ਸੂਟ ਮੰਗਿਆ ਵਾ ਤੇ ਉਹ ਵੀ ਨੀ ਸੂਟ ਲੈ ਕੇ ਦੇ ਸਕਦੇ। ਕਿੱਦਾਂ ਆਰਾਮ ਨਾਲ ਫੜੀ ਹੈ ਗੱਡੀ ਤੇ ਚੁੱਪ ਕਰਕੇ ਤੁਰ ਪਏ ਆ। ਬੰਦਾ ਕਹਿ ਦਿੰਦਾ ਕਿ ਚੱਲ ਕੋਈ ਨਹੀਂ ਆ ਮੈਂ ਆ ਕੇ ਦੇ ਦਿੰਦਾ ਵਾ ਜਾਂ ਕੁਛ ਤੇ ਕਹਿ ਦਿੰਦਾ ਨਾ ਬੰਦਾ। ਕੋਈ ਗੱਲ ਨਹੀਂ ਖਸਮਾਂ ਨੂੰ ਖਾਏ ਮੈਂ ਵੀ ਅੱਜ ਕੁਛ ਨਹੀਂ ਕਰਨਾ ਮੇਰੀ ਵੱਲ ਸਾਰਾ ਕੁਝ ਪਿਆ। ਕੁਛ ਨਹੀਂ ਕਰਨਾ ਅੱਜ ਮੈਂ ਵੀ ਬਸ ਨਾ ਆਹ ਖਸਮਾਂ ਨੂੰ ਖਾਣ ਇਹਨਾਂ ਦੇ ਕੰਮ ਕਾਰ। ਨਹੀਂ ਤੇ ਨਾ ਸਹੀ ਗੇ ਮੈਂ ਠੇਕਾ ਲਿਆ ਇਹਨਾਂ ਦੇ ਕੰਮ ਕਰਨ ਦਾ ਦਫਾ ਹੋਣ ਜਾ ਕੇ।
ਰਾਜ ਕੀ ਗੱਲ ਹੈ ਲੰਮੀ ਪਈ ਅੱਜ? ਮੁੰਡਾ ਆਉਣ ਵਾਲਾ ਕੋਈ ਸਬਜ਼ੀ ਸੁਬਜੀ ਬਣਾ ਲੈਣੀ ਸੀ ਟਾਈਮ ਕਿੰਨਾ ਹੋ ਗਿਆ?
ਕੀ ਆ ਮੰਮੀ? ਮੈਂ ਨੀ ਮੰਮੀ ਸਬਜ਼ੀ ਸੁਬਜ਼ੀ ਬਣਾਉਣੀ ਬਣਾ ਲਓ ਤੁਸੀਂ ਆਪ।
ਕੀ ਗੱਲ ਆ ਮੈਨੂੰ ਪਤਾ ਲੱਗੇ ਨਾ ਕਿ ਕੀ ਹੋਇਆ ਸਵੇਰ ਦੀ ਤੂੰ ਵੱਟੀ ਖਣ ਵੱਟੀ ਪਈ ਲੰਮੀ।
ਮੰਮੀ ਕੁਛ ਨੀ ਮੈਂ ਨੀ ਅੱਜ ਕੁਛ ਵੀ ਕਰਨਾ ਤੁਸੀਂ ਮਾੜਾ ਮੋਟਾ ਬਣਾ ਲਓ ਜੋ ਬਣਾਉਣਾ ਮੈਂ ਨੀ ਬਣਨਾ ਬਣਾਉਣਾ।
ਕਿਉਂ? ਵਜ੍ਹਾ ਵੀ ਪਤਾ ਲੱਗੇ ਨਾ ਕੀ ਕਾਰਨ ਕੀ ਆ।
ਉਹ ਤੁਸੀਂ ਆਪਣੇ ਮੁੰਡੇ ਨੂੰ ਪੁੱਛ ਲਿਓ ਮੈਨੂੰ ਨੀ ਪਤਾ ਵੀ ਕੁਛ ਵੀ।
ਮੁੰਡਾ ਆਉਣ ਵਾਲਾ ਵਾ ਫੇਰ ਕਲੇਸ਼ ਪਊਗਾ ਸਵੇਰੇ ਕਲੇਸ਼ ਵਿੱਚ ਹੀ ਉਹ ਡਿਊਟੀ ਚਲ ਗਿਆ।
ਨਹੀਂ ਮੰਮੀ ਏਦਾਂ ਥੋੜਾ ਹੁੰਦਾ ਵਾ ਘਰ ਵਿੱਚ ਥੋੜਾ ਬੰਦੇ ਨੂੰ ਵੇਖਣਾ ਚਾਹੀਦਾ ਵਾ ਕਿ ਬੰਦਾ ਕੋਈ ਮਾੜੀ ਮੋਟੀ ਚੀਜ਼ ਮੰਗੇ ਦੇ ਹੀ ਦੇਣੀ ਚਾਹੀਦੀ ਬੰਦੇ ਨੂੰ ਕੀ ਆ ਕਿ ਇੱਕ ਸੂਟ ਬੜੀ ਵੱਡੀ ਚੀਜ਼ ਹੁੰਦੀ ਆ।
ਚਲੋ ਰੱਖੜੀ ਆਈ ਆ ਤੇ ਜ਼ਰੂਰੀ ਨਹੀਂ ਵੀ ਸੂਟ ਨਵਾਂ ਹੀ ਪਾ ਕੇ ਜਾਣਾ ਵਾ। ਸੂਟ ਬਥੇਰੇ ਨੇ।
ਤੁਸੀਂ ਏਦਾਂ ਕਰੋ ਮੰਮੀ ਮੰਮੀ ਮੈਂ ਮੈਨੂੰ ਨੀ ਪਤਾ ਤੁਸੀਂ ਜਾ ਕੇ ਕਰ ਲਓ ਆਪਣਾ ਕੰਮ ਜਿਹੜਾ ਵੀ ਕਰਨਾ। ਮੈਂ
ਹਾਂ ਆ ਗਿਆ ਪਤਾ ਡਿਊਟੀ ਤੋਂ?
ਆ ਗਏ ਆ ਗਏ। ਇਹ ਕੌਣ ਪਿਆ?
ਇਹ ਭਰਾ ਤੇਰੀ ਘਰ ਦੀ ਆ ਸਵੇਰ ਦੀ ਪਈ ਮੈਨੂੰ ਤੇ ਸਮਝ ਨਹੀਂ ਲੱਗੀ ਵੀ ਕੀ ਹੋਇਆ। ਤੁਹਾਨੂੰ ਸਵੇਰੇ ਵੀ ਤੇ ਰੌਲਾ ਗੋਲਾ ਪੈਂਦਾ ਹੈਗਾ ਮੈਂ ਸੁਣਦੀ ਮੈਂ ਤੇ ਆਈ ਨਹੀਂ ਮੈਂ ਕਿਹਾ ਦੋਵਾਂ ਜੀਆਂ ਦੋਵਾਂ ਜੀਆਂ ਦੀ ਕੋਈ ਹੋਈ ਗੱਲ।
ਨਹੀਂ ਕੋਈ ਗੱਲਬਾਤ ਹੀ ਨਹੀਂ ਹੋਈ ਤੇ। ਰਾਜ?
ਕੀ ਹੋਈ?
ਹਾਂ ਕੀ ਗੱਲ ਹੈ ਠੀਕ ਹਾਂ।
ਕੁਛ ਨਹੀਂ ਹੋਇਆ ਮੈਨੂੰ। ਠੀਕ ਹੈ ਮੈਂ।
ਨਹੀਂ ਠੀਕ ਨਹੀਂ ਹੈ ਚਾਹ ਕੀ ਗੱਲ ਹੈ
ਕੁਛ ਨਹੀਂ ਹੋਇਆ ਵੀ ਤੁਹਾਨੂੰ ਨਹੀਂ ਪਤਾ ਵੀ ਕੀ ਹੋਇਆ ਮੈਨੂੰ। ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਦਾ ਮੈਨੂੰ।
ਉਹ ਅੱਛਾ ਉਹ ਜਿਹੜਾ ਤੇਰੀ ਭੈਣ ਦਾ ਫੋਨ ਆਇਆ ਸੀ।
ਭੈਣ ਦਾ ਫੋਨ ਕੀ ਹੋਇਆ ਸੀ ਕਿ ਭੈਣ ਮੇਰੀ ਨੇ ਕੀ ਕਿਹਾ ਵਾ ਇੱਕ ਸੂਟ ਹੀ ਮੰਗਿਆ ਸੀ ਤੁਹਾਡੇ ਕੋਲ ਮੈਂ।
ਤੇ ਸੂਟ ਅੱਗੇ ਤੈਨੂੰ ਸੂਟ ਲੈ ਕੇ ਨਹੀਂ ਦੇਈਦਾ ਤੈਨੂੰ ਆਖਿਆ ਸੀ ਕਿ ਸਵੇਰੇ ਕੀ ਕੋਈ ਗੱਲ ਨਹੀਂ ਤਨਖਾਹ ਮਿਲਦੀ ਹੈ
ਹਾਂ। ਤੇ ਰੱਖੜੀ ਆ ਹੁਣ ਰੱਖੜੀ ਤੇ ਮੈਂ ਪੁਰਾਣਾ ਸੂਟ ਪਾ ਕੇ ਜਾਵਾਂ।
ਹੈ ਤੈਨੂੰ ਕਹਿਤਾ ਸੀ ਕਿ ਕੋਈ ਤਨਖਾਹ ਮਿਲਦੀ ਹੈ ਕਿ ਅਜੇ ਅੱਜ 28 ਤਰੀਕ ਹੈ ਫਿਰ ਮਿਲਦੀ ਹੈ ਤੇ ਫਿਰ ਕਰ ਲੈਨੇ ਆ।
ਆਹੋ 28 ਤਰੀਕ ਆ 28 ਮੁੜ ਕੇ ਹੁਣ 28
ਤੂੰ ਤੰਬੂ ਤਾਣ ਕੇ ਤੇ ਪਈ ਆ ਲੰਮੇ ਸਵੇਰ ਦੀ।
ਤੇ ਕੀ ਮੈਂ ਕੋਈ ਨੌਕਰ ਲੱਗੀ ਆ ਤੁਹਾਡੀ ਕਿ ਮੈਂ ਚੌਵੀ ਘੰਟੇ ਤੁਹਾਡੇ ਘਰ ਦਾ ਕੰਮ ਹੀ ਕਰਦੀ ਰਵਾਂ ਕੰਮ ਹੀ ਕਰਦੀ ਰਵਾਂ ਬਸ ਹੋਰ ਮੈਨੂੰ ਕੋਈ ਕੰਮ ਹੈ ਨਹੀਂ ਆ। ਕੱਪੜਾ ਲੀੜਾ ਮੰਗੋ ਤੁਹਾਡੇ ਕੋਲ ਲਿਆ ਦਿੰਦੇ ਆ ਲੈ ਦਿੰਦੇ ਆ। ਛੇ ਛੇ ਮਹੀਨੇ ਕੱਢ ਦਿੰਦੇ ਜੀ ਤੁਸੀਂ ਇਸੇ ਚੱਕਰ ਵਿੱਚ ਹੀ ਲੈ ਦੇਣ ਦੇ ਚੱਕਰ 'ਚ ਹੀ।
ਤੇ ਅੱਗੇ ਲੈ ਕੇ ਨਹੀਂ ਦੇਈਦਾ। ਹਾਂ ਇੱਕ ਤੇ ਸਿਰ ਸਿਰੇ ਫੋਨ ਆ ਜਾਂਦਾ ਹੈ ਭੈਣੀ ਇੱਕ ਤੇ ਸਿਆਪਾ ਫੋਨਾਂ ਦਾ ਆ। ਘਰ ਦੀ ਕੋਈ ਇੱਕ ਗੱਲਬਾਤ ਹੁੰਦੀ ਹੈ ਤੇ ਉਸੇ ਵੇਲੇ ਫੋਨਾਂ ਤੇ ਸ਼ੇਅਰ ਹੋਣ ਲੱਗ ਪੈਂਦੀਆਂ ਹੈ। ਅੱਗੇ ਨੂੰ ਵੀ ਤੇ ਰੱਖੜੀਆਂ ਆਉਂਦੀਆਂ ਹੀ ਆ।
ਰਾਜ ਕਿਸੇ ਪਿੱਛੇ ਕਲੇਸ਼ ਨਹੀਂ ਪਾਈਦਾ ਹੁੰਦਾ ਸੂਟਾਂ ਦਾ ਕਿਤੇ ਤੈਨੂੰ ਘਾਟਾ ਵਾ।
ਇਹਦਾ ਤੇ ਕੋਈ ਹੈ ਨਹੀਂ ਇਹਦਾ ਹੱਦ।
ਨਾ ਇਹ ਕੰਮ ਨਹੀਂ ਕਰਨਾ। ਚੱਲ ਆ ਮੈਂ ਤੈਨੂੰ ਵਿਖਾਵਾਂ ਸੂਟ ਕਿੰਨੇ ਆ ਤੇਰੇ ਅਲਮਾਰੀ ਵਿੱਚ। ਆ ਆ ਤੈਨੂੰ ਮੈਂ ਇੱਕ ਵਾਰ ਵਿਖਾਵਾਂ ਸੂਟ ਅਲਮਾਰੀ ਵਿੱਚ। ਅਲਮਾਰੀ 'ਚ ਨਾ ਸੂਟ ਹੋਣ ਤੇ ਤਾਂ ਵੀ ਗੱਲ ਆ। ਵੇਖੋ। ਸੂਟ ਵੀ ਪਾ ਸਕਦੀ ਆ ਜ਼ਰੂਰੀ ਨਹੀਂ ਰੱਖੜੀ ਤੇ ਵੀ ਨਵਾਂ ਹੀ ਸੂਟ ਪਾ ਕੇ ਜਾਣਾ।
ਮੰਮੀ ਉਹ ਸਾਰੇ ਪੁਰਾਣੇ ਆ ਸਾਰੇ ਪਾਏ ਆ।
ਆ ਕਈ ਨਹੀਂ ਵੀ ਪਾਏ।
ਉਹਨਾਂ ਚੋਂ ਕੋਈ ਵੀ ਨਹੀਂ ਏਦਾਂ ਦਾ ਹੈਗਾ ਜਿਹੜਾ ਨਹੀਂ ਪਾਇਆ ਵੀ ਉਹ ਸਾਰੇ ਨਾਲੇ ਹਲਕੇ ਹਲਕੇ ਆ ਸਾਰੇ ਨੇ ਉੱਥੇ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਸੂਟ ਪਾ ਕੇ ਆਉਣਾ ਵਾ।
ਰਾਜ ਆਪਣੀ ਭੈਣ ਦੇ ਪਿੱਛੇ ਲੱਗ ਕੇ ਨਾ ਇਦਾਂ ਘਰ 'ਚ ਕਲੇਸ਼ ਨਹੀਂ ਪਾਈਦਾ ਹੁੰਦਾ। ਚਲੋ ਠੀਕ ਮੰਨਿਆ ਉਹ ਤਗੜੇ ਘਰ ਅਮੀਰ ਘਰ ਵਿਆਹੀ ਆ ਉਹ ਜਿਹੋ ਜਿਹਾ ਮਰਜ਼ੀ ਪਾਵੇ ਕਿਸੇ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ ਆਪਣਾ ਘਰ ਵੀ ਵੇਖੀਦਾ। ਇੱਧਰ ਮੇਰੀ ਗੱਲ ਸੁਣ। ਬਹੁਤ ਪੁੱਤ ਏਦਾਂ ਨਹੀਂ ਕਰੀਦਾ ਹੁੰਦਾ। ਸੁਲਾ ਸਫਾਈ ਨਾਲ ਰੱਖੜੀ ਲੈ ਕੇ ਵੀਰ ਦੀ ਜਾ ਰੱਖੜੀ ਹੁੰਦੀ ਆ ਪਿਆਰ ਦੀ ਭੈਣ ਭਰਾਵਾਂ ਦੇ ਪਿਆਰ ਦੀ। ਰੱਖੜੀ ਇਹ ਨਹੀਂ ਆਂਦੀ ਵੀ ਤੁਸੀਂ ਦੇਸੀ ਘਿਓ ਦੇ ਡੱਬੇ ਲੈ ਕੇ ਆਓ ਤੇ ਵਧੀਆ ਸੂਟ ਪਾ ਕੇ ਆਓ ਤੇ ਫੇਰ ਇਹ ਰੱਖੜੀ ਦਾ ਪਿਆਰ ਜਾਗਣਾ। ਨਾ, ਇਸ ਤਰ੍ਹਾਂ ਨਹੀਂ ਕੋਈ ਵੀ ਗੱਲ। ਸੂਟ ਜਿਹੜਾ ਮਰਜ਼ੀ ਵੀ ਪਾ ਕੇ ਲੈ ਜਾਓ, ਜਿਹੜਾ ਮਰਜ਼ੀ ਡੱਬਾ ਲੈ ਜਾਓ, ਇਸ ਤਰ੍ਹਾਂ ਨਹੀਂ ਹੁੰਦਾ। ਪਿਆਰ ਇਸ ਤਰ੍ਹਾਂ ਨਹੀਂ ਜਾਗਦਾ। ਪਿਆਰ ਦਿਲੋਂ ਜਾਗਣਾ ਵਾ, ਭੈਣ ਭਰਾਵਾਂ ਦਾ ਪਿਆਰ। ਗੱਲ ਏਦਾਂ ਵਾ, ਵੇਖੋ ਵੀ ਜੇ ਤੇਰੀ ਭੈਣ ਤੇ ਤਗੜੇ ਘਰ ਵਿਆਹੀ ਆ, ਉਹ ਵਧੀਆ 5000 ਦਾ ਸੂਟ ਪਾ ਕੇ ਲੈ ਜੂਗੀ, ਤੂੰ ਉਹਦੇ ਪਿੱਛੇ ਲੱਗ ਕੇ ਕਲੇਸ਼ ਪਾਏਗੀ ਤੇ ਭਰਾ ਨੂੰ ਜ਼ਿਆਦਾ ਪਿਆਰ ਜਾਗੂਗਾ ਜੇ ਵਧੀਆ ਸੂਟ ਪਾ ਕੇ ਜਾਏਗੀ ਨਵਾਂ ਬਣਾ ਕੇ ਤੇ ਰੱਖੜੀ ਦਾ ਪਿਆਰ ਤੇ ਉਸ ਤਰ੍ਹਾਂ ਹੀ ਭੈਣ ਭਰਾਵਾਂ ਦਾ ਹੋਣਾ ਚਾਹੀਦਾ।
ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਹਨਾ। ਉਹ ਮੈਨੂੰ ਉਹਨੇ ਸਵੇਰੇ ਫੋਨ ਕਰਤਾ ਉਹ ਮੈਨੂੰ ਕਹਿੰਦੀ ਮੈਂ ਪੰਜ ਹਜ਼ਾਰ ਦਾ ਸੂਟ ਪਾ ਕੇ ਜਾਣਾ ਵਾ ਫਿਰ ਮੈਨੂੰ ਹੋਇਆ ਕਿ ਮੈਂ ਹਲਕਾ ਜਿਹਾ ਸੂਟ ਪਾ ਕੇ ਜਾਊਂਗੀ ਉੱਥੇ ਹਨਾ। ਫਿਰ ਤਾਂ ਕਰਕੇ ਮੈਨੂੰ ਵੀ ਥੋੜਾ ਹੋ ਗਿਆ ਹੁਣ ਮੈਨੂੰ ਵੀ ਏਦਾਂ ਲੱਗਦਾ ਕਿ ਨਹੀਂ ਮੈਂ ਗਲਤ ਕੀਤਾ ਵਾ ਹਨਾ।
ਗਲਤ ਕੀਤਾ ਸਿਆਣੀ ਧੀ ਹਾਂ ਨਹੀਂ ਕਰਨਾ ਚਾਹੀਦਾ।
ਤੇ ਨਹੀਂ ਕਰਨਾ ਚਾਹੀਦਾ ਸੀਗਾ ਮੈਨੂੰ ਏਦਾਂ ਹਨਾ ਘਰ ਦਾ ਮਾਹੌਲ।
ਸਮਝਦਾਰ ਹੈ।
ਨਹੀਂ ਮੰਮੀ ਪਤਾ ਨਹੀਂ ਫਿਰ ਉਹ ਹੁਣ ਉਹ ਮੈਨੂੰ ਹਰ ਵਾਰੀ ਆਪਣੇ ਉਹਦਾ ਆਪਣੇ ਪੈਸੇ ਦੇ ਘਮੰਡ ਜਿਹਾ ਵਿਖਾਉਂਦੀ ਰਹਿੰਦੀ ਆ ਤੇ ਫਿਰ ਮੈਂ ਕੀ ਕਰਾਂ ਵੀ ਫਿਰ ਉਹ ਹਰ ਵਾਰੀ ਕਹਿ ਦਿੰਦੀ ਆ ਮੈਂ ਇੰਨਾ ਮਹਿੰਗਾ ਸੂਟ ਪਾਇਆ ਤੂੰ ਨਹੀਂ ਪਾਇਆ ਤੂੰ ਮਾੜਾ ਡੱਬਾ ਲੈ ਕੇ ਆਈ ਆ। ਫਿਰ ਤੁਹਾਨੂੰ ਪਤਾ ਮੇਰੇ ਮੈਨੂੰ ਬੇਇੱਜ਼ਤੀ ਜਿਹੀ ਫੀਲ ਹੁੰਦੀ ਨਾ ਉੱਥੇ ਤਾਂ ਕਰਕੇ ਫਿਰ ਮੈਂ ਆਪਣੇ ਘਰ 'ਚ ਕਲੇਸ਼ ਪੈ ਗਿਆ ਪਰ ਨਹੀਂ ਗਲਤ ਹੋਇਆ ਵਾ ਮੇਰੇ ਤੋਂ ਹਨਾ।
ਗਲਤ
ਨਹੀਂ ਮੈਂ ਗਾੜੀ ਤੋਂ ਮੰਮੀ ਮੈਂ ਨਹੀਂ ਏਦਾਂ ਕਰਦੀ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦੀ ਹਾਂ।
ਠੀਕ ਬਹੁਤ ਸਿਆਣੀ ਧੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਕਿ ਅਸੀਂ ਬਹੁਤ ਵਧੀਆ ਕੋਸ਼ਿਸ਼ ਕਰਨ ਡਏ ਆ ਮਤਲਬ ਵੀਡੀਓ ਬਣਾਉਣ ਦੀ। ਚਲੋ ਉਮੀਦ ਕਰਦੇ ਕਿ ਤੁਹਾਨੂੰ ਪਸੰਦ ਆਊਗੀ ਹਨਾ। ਇੱਕ ਛੋਟਾ ਜਿਹਾ ਇਹ ਵੀ ਉਪਰਾਲਾ ਆ ਰੱਖੜੀ ਦਾ। ਕਈ ਹੁਣ ਤੁਹਾਨੂੰ ਪਤਾ ਇਦਾਂ ਰੱਖੜੀ ਤੇ ਇੱਕ ਪਿਆਰ ਦਾ ਪ੍ਰਤੀਕ ਹੈ ਭੈਣ ਭਰਾਵਾਂ ਦੇ ਰਿਸ਼ਤੇ ਦੀ ਹਨਾ। ਤੇ ਕਈ ਆਪਾਂ ਭੈਣ ਭਰਾਵਾਂ ਦੇ ਪਿੱਛੇ ਲੱਗ ਕੇ ਆਪਣੇ ਘਰ ਵਿੱਚ ਕਲੇਸ਼ ਪਾ ਲੈਂਦੇ ਆ ਛੋਟੀ ਜਿਹੀ ਗੱਲ ਨੂੰ ਲੈ ਕੇ ਕਿ ਮੇਰੀ ਭੈਣ ਨੇ ਨਵਾਂ ਸੂਟ ਪਾ ਕੇ ਆਉਣਾ ਤੇ ਮੈਂ ਵੀ ਨਵਾਂ ਸੂਟ ਪਾ ਕੇ ਜਾਣਾ ਵਾ ਹਨਾ। ਤੇ ਇਦਾਂ ਨਹੀਂ ਹੈਗਾ, ਤੁਸੀਂ ਰੱਖੜੀ ਲੈ ਕੇ ਜਾਂਦੇ ਆ, ਤੁਸੀਂ ਹਲਕਾ ਵੀ ਸੂਟ ਪਾ ਕੇ ਚੱਲ ਜਾਓ, ਤੁਹਾਡਾ ਪਿਆਰ ਤੁਹਾਡੇ ਭਰਾ ਦੇ ਪ੍ਰਤੀ ਭਾਵਨਾ ਆ ਤੁਹਾਡੇ ਮਨ ਵਿੱਚ ਹਨਾ, ਤੇ ਬਹੁਤ ਵਧੀਆ ਆ, ਕਿਉਂਕਿ ਹੁਣ ਆਪਣੇ ਆਪਣੇ ਘਰ ਦਾ ਮਾਹੌਲ ਦੇਖਣਾ ਪੈਂਦਾ ਆ ਹਨਾ, ਆਪਾਂ ਹੁਣ ਕੋਈ ਖੂਹ 'ਚ ਛਾਲ ਮਾਰੂਗਾ ਹੀ ਪਿੱਛੇ ਮਾਰ ਤਾਂ ਸਕਦੇ ਨਹੀਂ ਆ ਹਨਾ, ਤੇ ਇਸ ਕਰਕੇ ਫਿਰ ਚਲੋ ਬਹੁਤ ਅਸੀਂ ਇਹੋ ਹੀ ਵੀਡੀਓ 'ਚ ਵਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਚਲੋ ਇਹ ਇੱਕ ਅਮੀਰ ਘਰ ਦੀ ਆ, ਹੁਣ ਆਪਾਂ ਆਪਣਾ ਮਾਤੜ ਸਾਥੀ ਆ ਨਾ, ਉਸ ਹਿਸਾਬ ਨਾਲ ਹੀ ਆਪਣਾ ਵੇਖ ਕੇ ਚੱਲਣਾ ਆ। ਬਾਕੀ ਤੁਸੀਂ ਵੀ ਸਾਰਿਆਂ ਨੇ ਇਦਾਂ ਹੀ ਕਰਨਾ ਆ ਕਿ ਤੁਸੀਂ ਰੱਖੜੀ ਲੈ ਕੇ ਜਾਂਦੇ ਹੋ, ਸਿੰਪਲ ਰੱਖੜੀ ਲੈ ਜਾਓ, ਕੋਈ ਚੱਕਰ ਨਹੀਂ ਹੈਗੀ, ਇੱਕ ਧਾਗਾ ਪਿਆਰ ਦਾ ਲੈ ਜਾਓ, ਕੋਈ ਗੱਲ ਨਹੀਂ ਹੈਗੀ। ਡੱਬਾ ਤੁਸੀਂ ਸਿੰਪਲ ਲੈ ਜਾਓ, ਕੋਈ ਚੱਕਰ ਨਹੀਂ ਹੈਗਾ। ਸਿਰਫ ਤੁਹਾਡੇ ਦਿਲ ਵਿੱਚੋਂ ਭਰਾ ਦੇ ਪ੍ਰਤੀ ਪਿਆਰ ਨਹੀਂ ਘਟਣਾ ਚਾਹੀਦਾ, ਨਾ ਕਿ ਤੁਹਾਨੂੰ ਇਹ ਚੀਜ਼ਾਂ ਦਾ ਲਾਲਚ ਹੋਣਾ ਚਾਹੀਦਾ ਆ ਕਿ ਰੱਖੜੀ ਆਈ ਆ ਤੇ ਆਪਾਂ ਉੱਥੋਂ ਆਹ ਲੈ ਕੇ ਆਉਣਾ ਵਾ ਤੇ ਇੱਥੋਂ ਆਹ ਲੈ ਕੇ ਜਾਣਾ ਵਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।